ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਤਾਜ਼ੀਆਂ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਤੋਕੜਾ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾਲੀਆਂ, ਇਹ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਅੱਜ ਫਿਰ ਪੰਜ ਤੇ ਜਿਹੜੀਆਂ ਸੂਈਆਂ ਮਗਰ ਵੱਛੀਆਂ,
ਹਾਂਜੀ, ਪੰਜ ਜੀ। ਵੱਛੀਆਂ ਦੋ ਮਗਰ ਤਾਜ਼ੀਆਂ, ਇੱਕ ਅੱਜ ਸੂਈ ਜੇ ਸਵੇਰੇ ਹੀ।
ਤੇ ਵੱਛੀਆਂ ਵੀ ਪੂਰੀਆਂ ਖੂਬਸੂਰਤ ਹੈ ਨਾ। ਆਹ ਦੇਖ ਸਕਦੇ ਵੱਛੀ ਜਿਹੜੀ, ਉਹ ਵੀ ਵੱਛੀ ਆ ਜਿਹੜੀ ਕਾਫੀ ਸੋਹਣੀ ਵੱਛੀ ਜਿਹੜੀ ਆਈ ਆ ਤੇ ਮਗਰ।
ਹਾਂਜੀ, ਤਾਜ਼ੀਆਂ ਰਾਤ ਦੀ ਸੂਈ ਆ, ਸਵੇਰੇ ਸੂਈ ਜੇ।
ਤੇ ਰੇਟ ਰਜਾਇਜ਼ ਹੀ ਫਿਰ ਅੱਜ?
ਅੱਜ ਆ ਜੀ ਵੀਰ ਜੀ ਦੇਣੇ ਫੇਰ
ਤੇ ਅੱਜ ਗੱਡੀ ਵਾਲੇ ਭਾਜੀ ਵੀ ਨਾਲ ਹੀ ਆ ਫਿਰ, ਬਸ ਉਧਰੋਂ ਸੌਦਾ ਹੋਣਾ ਤੇ ਇੱਧਰੋਂ ਦੋ ਦੋ ਲੱਦ ਕੇ ਘੱਲੀ ਜਾਣੀ ਆ।
ਨਾਲ। ਅੱਜ ਉਧਰੋਂ ਲੱਦ ਲਿਆਉਣਾ। ਅੱਜ ਹੀ ਲਿਆਂਦੀ ਆ ਜਿਹੜਾ ਤੇ ਗੱਡੀ ਕਿਦਾਂ ਹੀ ਖਿਲਾਰੀ ਹੈ ਨਾਲ ਹੀ।
ਉਹ ਗੱਡੀ ਖਲੋਤੀ ਜਿਹੜੀ ਅਜੇ ਇੱਥੇ ਹੀ। ਤੇ ਠੀਕ ਹੈ, ਫਿਰ ਨਾਮ ਦੱਸ ਦਿਓ ਇੱਕ ਵਾਰੀ।
Gurvinder Singh, B P O Majitha, district Amritsar.
ਹਾਂਜੀ,
Mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਠੀਕ ਹੈ।
ਹਾਂਜੀ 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 ਹਾਂਜੀ।
ਤੇ ਕਰੀਏ ਫਿਰ ਸ਼ੁਰੂ ਹਨਾ? ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਆ, ਇੱਥੋਂ ਹੀ ਆਪਾਂ ਕਰ ਲਈਏ।
ਪਹਿਲੇ ਨੂੰ ਵੱਛੀ ਜੇ ਵੀਰ ਜੀ, ਸਵੇਰੇ ਸੂਈ ਜੇ ਅੱਜ ਬਾਰਾਂ ਕੁ ਵਜੇ ਜੇ ਸੁੱਟੀ ਨੇ।
ਅੱਛਾ, ਅੱਜ ਹੀ ਸੂਈ ਹੈ। ਠੀਕ ਆ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ।
ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਦੁੱਧ ਵੀ ਜੀ ਕਰ ਹੀ ਜਾਊਗੀ ਬਾਰਾਂ ਕੁ ਲੀਟਰ, ਦਸ ਬਾਰਾਂ ਲੀਟਰ ਬਾਰਾਂ ਕਰ ਹੀ ਜਾਊਗੀ ਜੀ।
ਠੀਕ ਆ,
ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਜੇ ਛੋਟੀ ਵੱਛੀ ਦੰਦਾਂ 'ਚ ਵੱਛੀ ਹੈ ਜੇ।
ਸੂਆ ਪਹਿਲਾ ਹੀ ਆ ਜਿਹੜਾ।
ਦੇਖੋ ਥੱਲੇ ਹੁਣ ਦੋ ਕੁ ਕਿਲੋ ਉੱਥੇ ਚੋਈ ਸੀ।
ਠੀਕ ਹੈ, ਪਾਸ ਕਰਕੇ ਲਿਆਂਦੀ ਹੈ।
ਹਾਂਜੀ। ਬਾਕੀ ਕੋਈ ਵੰਗਾ ਨਹੀਂ ਜੀ, ਇਦਾਂ ਹੀ ਉਦਾਂ ਕਰਦੀ, ਬੱਚੇ ਕਰਕੇ ਥੋੜਾ ਕਰਦੀ ਜੇ।
ਮਗਰ ਇਹਦੇ ਵੱਛੀ ਆ। ਚਲੋ ਅੱਜ ਲੈ ਆਇਆ,
ਜਾਣ ਦੇ ਜਾਣ ਦੇ ਬੰਦ।
ਅੱਜ ਹੀ ਸੂਈ ਆ ਤੇ ਉਹ ਮਗਰ ਵੱਛੀ ਆ ਜਿਹੜੀ।
ਬਾਕੀ ਬੱਚਾ ਬੱਚਾ ਛੱਡੋ ਵੰਗੇ ਤੋਂ ਬਗੈਰ ਜੀ ਵੀਰ ਜੀ।
ਠੀਕ ਹੈ, ਆ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ। ਤੇ ਮੁੱਲ ਫਿਰ ਇਹਦਾ
ਵੇਖ ਲਓ ਮੁੱਲ ਵੀਰ ਜੀ, ਚੰਗੀ ਵੱਛੀ
ਜਾਇਜ਼ ਜਿਹਾ ਕਰੀਏ,
ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਵਿੱਚ ਕਿੰਨਾ ਮਾਨ ਕਰ ਦੋਗੇ?
ਦੋ ਹਜ਼ਾਰ ਕਰ ਦਾਂਗੇ ਵੀਰ ਜੀ, ਤੇਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਤੇਤੀ ਹਜ਼ਾਰ ਦੀ ਦੇ। ਚਲੋ ਬਾਕੀ ਕੋ ਫੋਨ ਲਾਵੇ ਹਨਾ,
ਬਾਕੀ ਫੋਨ ਲਾਵੇ ਕੋਈ ਮਾਨ ਕਰਾਂਗੇ ਵੀਰ ਜੀ, ਹੋਰ ਕਰਾਂਗੇ।
ਮੌਕੇ ਤੇ ਮਾਨ ਤਾਨ ਜਿਹੜਾ ਕਰ ਦੋਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ, ਇਹਦੇ ਮਗਰ ਵੱਛੀ ਬੜੀ ਖੂਬਸੂਰਤ ਆ। ਇਹ ਕਦੋਂ ਦੀ ਸੂਈ ਜੇ?
ਇਹ ਵੀ ਜੀ ਰਾਤੀ ਸੂਈ ਜੀ।
ਅੱਛਾ, ਇਹ ਰਾਤ ਦੀ ਸੂਈ ਆ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ ਕਰ ਹੀ ਜਾਊਗੀ ਤੇਰਾਂ ਚੌਦਾਂ ਲੀਟਰ, ਇਹ ਵੀ ਕਰ ਹੀ ਜਾਊਗੀ।
ਤੋਰੋ ਫਿਰ ਕਰੀ ਨੂੰ।
ਹਾਂਜੀ, ਘਰ ਵਾਲੇ ਤਾਂ ਕਹਿੰਦੇ ਸੀ ਸਤਾਰਾਂ ਅਠਾਰਾਂ ਦੀ, ਆਪਾਂ ਕਹਿ ਨਹੀਂ ਸਕਦੇ, ਚਲੋ ਬਾਕੀ ਪਾਈਦਾ ਜੀ ਦੁੱਧ ਹਜੇ ਵੀ ਜੀ।
ਠੀਕ ਆ,
ਬਾਕੀ ਹਜੇ ਤਾਂ ਬੋਲੇ ਤੇ ਜੇ, ਹਜੇ ਧਾਰਾਂ ਤੇ ਜੇ।
ਠੀਕ ਆ,
ਤਿੰਨ ਚਾਰ ਕਿਲੋ ਵੀ ਜੀ ਚੋਇਆ ਸਵੇਰੇ।
ਠੀਕ ਆ।
ਅੱਜ ਲੈ ਆਇਓ ਫਿਰ। ਬਾਕੀ ਥਣ ਇਹਦੇ ਕੋ ਵੀ ਚੰਗਾ ਲੱਗਾ ਵਾ, ਚੰਗੇ ਗੈਪ ਤੇ ਆ, ਦੂਰ ਦੂਰ ਜਿਹੜਾ ਥਣ ਆ ਜਿਹੜਾ।
ਬਾਕੀ ਠੰਡੀਆਂ ਧੀਰੀਆਂ ਵੀਰ ਜੀ ਸਾਰੀਆਂ।
ਠੀਕ ਆ। ਤੇ ਉਹ ਜਿਹੜੀ ਵੱਛੀ ਆ ਇਹਦੇ ਮਗਰ, ਬੜੀ ਪਿਆਰੀ ਜੀ, ਬੜੀ ਖੂਬਸੂਰਤ ਵੱਛੀ ਆ, ਪੂਰੀ ਚਿੱਟੀ ਆ ਜਿਹੜੀ, ਕੰਨ ਤੇ ਬਸ ਮੂੰਹ ਜਿਹੜਾ ਗੁਲਾਬੀ ਆ, ਬਾਕੀ ਸਾਰੀ ਚਿੱਟੀ ਆ ਜਿਹੜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ?
ਇਹ ਵੀ ਵੀਰ ਜੀ ਪੈਂਤੀ ਦੀ ਦੇ ਦਾਂਗੇ।
ਇਹ ਛੇ ਵੀ ਪੈਂਤੀ ਦੀ ਵਿੱਚੋਂ ਕਰ ਦਿਓ ਕੋਈ ਮਾਨਤਾਨ?
ਹਾਂਜੀ, ਕਰ ਦਾਂਗੇ ਵੀਰ ਜੀ, ਹਜ਼ਾਰ ਮਾਨ ਕਰ ਦਾਂਗੇ ਇਹ 'ਚੋਂ।
ਅੱਛਾ, ਚਲੋ ਬਾਕੀ ਕੋ ਫੋਨ ਲਾਵੇ ਹਨਾ।
ਹਾਂਜੀ, ਬਾਕੀ ਫੋਨ ਲਾਵੇ ਜੀ, ਹੋਰ ਕਰਾਂਗੇ, ਮਾਨ ਖੁੱਲਾ ਕਰਾਂਗੇ ਵੀਰ ਜੀ।
ਠੀਕ ਹੈ। ਤੇ ਇਹਦੀ ਵੱਛੀ ਠਾ ਕੇ ਵਿਖਾ ਦਈਏ ਕਰੀ ਫਿਰ।
ਹਾਂਜੀ ਹਾਂਜੀ।
ਆਹ ਵੱਛੀ ਜੇ ਜਿਹੜੀ, ਇੱਧਰ ਨੂੰ ਚਿਹਰਾ ਕਰ ਘੁਮਾ ਦਿਓ ਇੱਧਰ ਨੂੰ ਜੀ ਕਰੀ। ਆਹ ਦੇਖ ਸਕਦੇ ਜੀ, ਕਾਫੀ ਖੂਬਸੂਰਤ ਹੈ ਜਿਹੜੀ। ਤੇ ਦੂਸਰੀ ਵੱਛੀ ਉਹ ਬੈਠੀ ਜਿਹੜੀ ਗਾੜੀ। ਠੀਕ ਹੈ ਜੀ। ਤੇ ਹੁਣ ਜਿਹੜੀ ਆਪਾਂ ਦਿਖਾਉਣੀ ਇੱਕ ਹੋਰ, ਇਹ ਵੀ ਸੂਈ ਸਵਾਈ।
ਆ ਵੀ ਵੱਛੀ ਵੇਖੋ ਵੀਰ ਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਤਾਂ ਹਜੇ ਵੀਰ ਜੀ ਥੋੜਾ ਦੇਣੀ ਹੋਏ ਜੀ, ਮਹੀਨੇ ਅੰਦਰ ਹੀ ਹਜੇ।
ਅੱਛਾ
ਹਾਂਜੀ, ਇਹਦੀ ਵੱਛੀ ਮਰ ਗਈ ਜੀ ਇਹਦੀ।
ਅੱਛਾ, ਇਹਦਾ ਬੱਚਾ ਨਹੀਂ ਅੱਗੇ।
ਘਰ ਵਾਲਿਆਂ ਕੋ ਕਹਿੰਦੇ ਕਿ ਆਪਾਂ ਤੁਹਾਨੂੰ ਪਤਾ ਵੱਛੀਆਂ ਵੁੱਛੀਆਂ ਘਰ ਵਾਲੇ ਸਾਂਭਦੇ ਨਹੀਂ ਆ, ਤੇ ਉਹ ਕਹਿੰਦੇ ਵੱਛੀ ਮਰ ਗਈ ਇਹਦੀ।
ਅੱਛਾ, ਠੀਕ ਹੈ।
ਬਾਕੀ ਠੰਡੀ ਧੀਰੀ ਚੌਗੀ ਜੇ ਮੂੰਹ ਦੰਦੋਂ।
ਤੇ ਦੁੱਧ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦਸ ਲੀਟਰ ਜੇ ਨੌ ਲੀਟਰ ਚਵਾ ਕੇ ਦੇਵਾਂਗੇ ਵੀਰ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਮੂੰਹ ਚਾਰ ਦੰਦ ਚੈੱਕ ਕੀਤੇ ਦੰਦ ਇਹਦੇ?
ਹਾਂਜੀ, ਦੰਦ ਉੱਦਾਂ ਮੂੰਹ ਨਹੀਂ ਫੜਾਉਂਦੀ, ਤੈਨੂੰ ਵਿਖਾ ਦਿੰਦੇ ਇੱਥੋਂ ਫੜਾ ਕੇ।
ਅੱਛਾ,
ਥੱਲੇ ਉਹਦੇ ਵੀ ਐਂ ਪੂਰੀ ਸਾਫ, ਕੋਈ ਵੰਗਾ ਨਹੀਂ ਜੇ, ਭਾਵੇਂ ਕੋਈ ਪਹਾੜਾ ਨਹੀਂ, ਕਿੱਦਾਂ ਮਰਜ਼ੀ ਚੋਲੇ।
ਚਲੋ ਹਜੇ ਲੈ ਆਓ।
ਇਹ ਅੱਧੇ ਹੱਥ ਫੇਰ ਤੇ
ਹੈਗੀ ਜਿਹੜੀ ਇਹ ਵੀ ਠੰਡੀ ਧੀਰੀ ਆ। ਠੀਕ ਹੈ ਜੀ। ਤੇ ਬਾਕੀ ਬਿਲਕੁਲ ਫਿਕਸ ਜੇ, ਕੰਪੈਕਟ ਹਵਾਨੇ ਦੀ ਮਾਲਕ ਹੈ। ਚਲੋ ਲੈ ਜਾਓ।
ਬਾਕੀ ਐਂ ਕਿ ਇਹਦੀ ਸੀਲਸ ਲੱਗ ਜੇ ਪੂਰੀ ਐ, ਕੋਈ ਨਹੀਂ, ਕਿੱਦਾਂ ਮਰਜ਼ੀ ਚੋਲੋ।
ਠੀਕ ਹੈ, ਠੀਕ ਹੈ। ਤੇ ਆ ਥਣ ਵੀ ਦੇਖ ਸਕਦੇ ਲਾਗੇ ਤੋਂ। ਠੀਕ ਹੈ।
ਤੇ ਕਿੰਨਾ ਫਿਰ ਇਹਦਾ ਮੁੱਲ?
ਵੇਖ ਲਓ ਵੀਰ ਜੀ, ਵੱਛੀ ਦੇ ਹਿਸਾਬ ਨਾਲ ਕਿੰਨਾ ਚੰਗਾ।
ਜਾਇਜ਼ ਜਿਹਾ ਕਰ ਦਈਏ।
ਮੈਂ ਕਹਿੰਦਾ ਅਠਾਈ ਹਜ਼ਾਰ ਦੀ ਵੀਰ ਜੀ ਦੇ ਦਈਏ।
ਅਠਾਈ ਹਜ਼ਾਰ ਦੀ ਕੀ ਕਰ ਦਈਏ ਵਿੱਚ ਮਾਨਤਾ ਨਾਲ ਹੋਰ ਦੋ ਹਜ਼ਾਰ ਛੱਡ ਦਈਏ।
ਕਰ ਦਿਓ ਕਿੰਨਾ ਕਰਨਾ ਵੀਰ ਜੀ। ਪੰਜੀ ਦੀ ਦੇ ਦਾਂਗੇ ਵੀਰ ਜੀ।
ਅੱਛਾ, ਪੰਜੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਇਹ 'ਚ ਵੀਰ ਜੀ ਮਾਨਤਾ ਇਹ ਮੱਝੀ ਪੂਰੇ ਦੀ ਦੇਵਾਂਗੇ, ਵਿੱਚ ਥੋੜ੍ਹੀ ਬਹੁਤੀ ਛੋਟ ਕਰਾਂਗੇ ਜੀ।
ਠੀਕ ਹੈ, ਠੀਕ ਹੈ। ਹੁਣ ਗਾੜੀ ਤੋਕੜਾ ਕਾ ਬਣਾ ਗਈਆਂ ਜੀ।
ਹਾਂਜੀ ਹਾਂਜੀ, ਤੋਕੜਾ ਗੱਭਣਾ ਜੀ।
ਆਹ ਕਿੰਨੇ ਚਿਰ ਦੀ ਚੱਕ ਪਾਸ 'ਚ?
ਇਹ ਚਵਾਂ ਮਹੀਨੇ ਦੀ ਜੀ ਵੀਰ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਥੱਲੇ ਪੰਜ ਲੀਟਰ ਹੀ ਵੀਰ ਜੀ, ਚਾਰ ਲੀਟਰ ਹੀ ਕਹਿ ਕੇ ਦੇਵਾਂਗੇ।
ਅੱਛਾ, ਠੀਕ, ਠੰਡੀ ਧੀਰੀ ਹੈ ਵੀ।
ਆਹ ਵੇਖੋ ਵੀਰ ਜੀ,
ਚਲੋ ਖੋਲੋ ਫਿਰ, ਤੋਰੀਏ ਇਹਨਾਂ ਨੂੰ। ਆਜੋ ਲੈ ਆਓ ਜੀ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਤੇ ਇਹਦਾ ਫਿਰ ਮੁੱਲ
ਵੇਖ ਲਓ ਕਿੰਨਾ ਜਾਇਜ਼ ਲੱਗਦਾ ਵੀਰ ਜੀ ਕਰ।
ਜਾਇਜ਼ ਜਿਹਾ ਕਰੀਏ ਤੇ
ਬਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਹੋਰ ਕਰ ਦਾਂ ਵੀਹ ਦੀ ਵੀਰ ਜੀ, ਪੂਰੇ ਦੀ ਦੇ ਦਾਂਗੇ।
ਬਾਈ ਹਜ਼ਾਰ ਦੀ। ਹੋਰ ਮੌਕੇ ਤੇ ਕਰ ਦੋਗੇ ਮਾਨਤਾਨ? ਅੱਛਾ, ਪੂਰੇ ਵੀਹ ਦੀ।
ਹਾਂਜੀ ਹਾਂਜੀ, ਬਾਕੀ ਵੇਖ ਲਓ ਸਾਹੀਵਾਲ, ਤੁਹਾਨੂੰ ਪਤਾ ਸਕੀਮ ਬਣਾ ਕੇ ਆ ਵੀ ਖੋਲ ਦੋ।
ਠੀਕ ਹੈ। ਤੇ ਹੁਣ ਆ ਵੀ ਖੋਲ ਹੀ ਦੋ ਵੀਰ ਜੀ, ਇਹ ਵੀ ਤੋੜ ਹੀ ਦਈਏ। ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਵੀਰ ਜੀ ਚੌਵਾਂ ਮਹੀਨਿਆਂ ਦੀ ਜੀ।
ਚੈੱਕ ਪਾਸ, ਠੰਡੀ ਧੀਰੀ ਆ ਵੀ ਪੂਰੀ।
ਹਾਂਜੀ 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 ਹਾਂਜੀ, ਇਹਦੇ ਥੱਲੇ ਵੀਰ ਜੀ ਚਾਰ ਲੀਟਰ ਹੀ ਜੀ।
ਇਹਦੇ ਕੋਲ ਦੁੱਧ ਕਿੰਨਾ ਜੀ? ਚਾਰ ਲੀਟਰ ਹੀ ਆ ਇਹਦੇ ਕੋਲ ਵੀ।
ਹਾਂਜੀ ਹਾਂਜੀ,
ਇਹਦੇ ਸਿੰਗ ਹੈਗੇ ਆ।
ਐ ਪੰਜ ਜੀ, ਉਹ ਤੁਹਾਨੂੰ ਚਾਰ ਹੀ ਕਵਾਂਗੇ ਜੀ।
ਬਾਕੀ ਚਲੋ ਇਹ ਆ ਵੀ ਨਾਲੇ ਘਰ ਦਾ ਚਾਹ ਪਾਣੀ ਤਾਂ ਸਾਰੀ ਜਾਣਗੀਆਂ ਤੇ ਨਾਲੇ ਗਾਂ ਵੀ ਗੱਭਣ ਆ। ਅਜੇ ਇਹਨਾਂ ਨੇ ਦੁੱਧ ਦਈ ਜਾਣਾ ਵਾ ਸੂਣ ਤੱਕਰ, ਗਾੜੀ ਸਿਆਲ ਆ ਜਾਣੇ ਆ ਤੇ ਸਿਆਲਾਂ 'ਚ ਇਹਨਾਂ ਨੇ ਫੇਰ ਸੂ ਪੈਣਾ। ਅਜੇ ਲੈ ਆਓ। ਤੇ ਇਹਦਾ ਮੁੱਲ ਫਿਰ
ਵੇਖ ਲਓ ਵੀਰ ਜੀ ਕਿੰਨੇ ਦੀ ਚੰਗੀ ਲੱਗਦੀ ਦਾਂਗੇ।
ਜਾਇਜ਼ ਹੀ ਦੇ ਦਈਏ ਵੀ।
ਉੱਨੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਹੋਰ ਕਰ ਦਾਂਗੇ ਛੋਟ ਵੀਰ ਜੀ, ਅਠਾਰਾਂ ਦੀ ਦੇ ਦਾਂਗੇ ਵੀਰ ਜੀ।
ਅੱਛਾ, ਉੱਨੀ ਹਜ਼ਾਰ ਦੀ, ਅਠਾਰਾਂ ਦੇ ਦਈਏ। ਠੀਕ ਹੈ।
ਹਾਂਜੀ ਹਾਂਜੀ, ਬਸ ਜੀ ਵੀਰ ਜੀ, ਸਤਿ ਸ਼੍ਰੀ ਅਕਾਲ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ। ਬਾਕੀ ਜੋ ਵੀ ਹੈ ਸਾਰਾ ਕੁਝ ਇੱਥੇ ਆਪਣੀ ਤਸੱਲੀ ਕਰਕੇ, ਇੱਥੋਂ ਆਪਣੀ ਚਵਾਈ ਕਰਕੇ, ਆਪਣੀ ਸਮਝ ਨਾਲ ਵੇਖ ਚਾਖ ਕੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ।
ਜੀ। ਬਾਕੀ ਚੋ ਚਵਾ ਕੇ ਖੜਨ ਵੀਰ ਜੀ ਸਾਰੇ ਆਪਣੀ ਤਸੱਲੀ ਕਰਕੇ, ਚੈੱਕ ਪਾਸ ਕਰਾ ਕੇ ਖੜਨਾ।
ਜਦੋਂ ਪੂਰੀ ਤਸੱਲੀ ਹੋ ਜੇ ਤੇ ਫੇਰ ਹੀ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲਿਆ ਕਰੋ। ਬਾਅਦ ਚ ਫਿਰ ਨਾ ਕੋਈ ਤੁਹਾਨੂੰ ਲਾਮਾ ਰਵੇ ਤੇ ਨਾ ਕੋਈ ਸਾਨੂੰ ਰਵੇ।